ਸਤਿ ਸ਼੍ਰੀ ਅਕਾਲ ਪੀਬੀ 32 ਨਮਾਸ਼ਹਰ ਦੇਖ ਰਹੇ ਹੋ ਸਾਥੀਓ ਕਿਹਾ ਜਾਂਦਾ ਹੈ ਕਿ ਪਿਓ ਪੁੱਤ ਦਾ ਜਿਹੜਾ ਰਿਸ਼ਤਾ ਆ ਉਹ ਬਹੁਤ ਖਾਸ ਹੁੰਦਾ ਹੈ ਪੁੱਤ ਪਿਓ ਦੀ ਛਾਂ ਹੇਠ ਪਲਦਾ ਤੇ ਪਿਓ ਵੀ ਪੁੱਤ ਵਿੱਚ ਆਪਣਾ ਭਵਿੱਖ ਦੇਖਦਾ ਪਰ ਇੱਕ ਅਜਿਹੀ ਘਟਨਾ ਸਾਹਮਣੇ ਆਈ ਹੈ ਨਾਬਾ ਤੋਂ ਜਿਸ ਨੇ ਇੱਕ ਵਾਰ ਸਭ ਨੂੰ ਹਿਲਾ ਕੇ ਰੱਖ ਦਿੱਤਾ ਦੱਸ ਦਈਏ ਫਰਾਟੇ ਪੱਖੇ ਨੂੰ ਲੈ ਕੇ ਪਿਓ ਪੁੱਤ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੈ ਜਿਸ ਤੋਂ ਬਾਅਦ ਪਿਓ ਇੱਕ ਅਜੇ ਹੱਕਦਮ ਚੱਕਦਾ ਹੈ ਕਿ ਜਿਸਨੇ ਆਪਣੇ ਪੁੱਤ ਦਾ ਹੀ ਘਰ ਉਜਾੜ ਕੇ ਰੱਖ ਦਿੱਤਾ ਨਾਬਾ ਬਲਾਕ ਦੇ ਪਿੰਡ ਮੱਲੇਵਾਲ ਵਿੱਚ ਦਿਲ ਨੂੰ ਤਹਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਜਗਪਾਲ ਸਿੰਘ ਜਿਸ ਦੀ ਉਮਰ 35 ਸਾਲ ਦੱਸੀ ਜਾ ਰਹੀ ਹੈ ਉਸ ਦੇ ਸਿਰ ਉੱਤੇ ਕਈ ਨਾਲ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਘਰ ਵਿੱਚ ਮ੍ਰਿਤਕ ਦੇ ਪੁੱਤ ਦਾ ਜਨਮ ਦਿਨ ਸੀ ਜਾਣੀ ਕਿ ਜਿਸ ਬਜ਼ੁਰਗ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਸਦੇ ਪੁੱਤ ਦਾ ਜਨਮ ਦਿਨ ਸੀ ਜਨਮ ਦਿਨ ਮਨਾਉਣ ਤੋਂ ਬਾਅਦ ਇਸ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਦੱਸਿਆ ਜਾ ਰਿਹਾ ਹੈ ਘਰ ਵਿੱਚ ਪਏ ਦਾਤੀ ਫਰਾ ਪੱਖੇ ਨੂੰ ਲੈ ਕੇ ਪਿਓ ਪੁੱਤ ਵਿੱਚ ਟਕਰਾਰ ਹੋਈ ਸੀਗੀ ਤੇ ਸ਼ਰਾਬ ਦੇ ਨਸ਼ੇ ਵਿੱਚ ਤੁੱਤ ਸੁੱਤੇ ਪਏ ਆਪਣੇ ਪੁੱਤ ਤੇ ਪਿਓ ਨੇ ਕਾਤਲਾ ਨਾਲ ਹਮਲਾ ਕਰ ਦਿੱਤਾ ਪੀੜਤ ਨੂੰ ਪਹਿਲਾ ਪਟਿਆਲਾ ਦੇ ਸਰਕਾਰੀ ਹਸਪਤਾਲ ਤੇ ਉਸ ਤੋਂ ਬਾਅਦ ਪੀਜੀਆਈ ਰੈਫਰ ਕੀਤਾ ਗਿਆ ਜਿਸ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਵਿਖੇ ਉਸ ਦੀ ਮੌਤ ਹੋ ਗਈ 500 ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਆਧਾਰ ਤੇ આરોપી ਮਲਕੀਤ ਸਿੰਘ ਦੇ ਖਿਲਾਫ 302 ਦਾ ਮਾਮਲਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਹੈ ਦਿਖਾਣੇ ਤੁਹਾਨੂੰ ਮੌਕੇ ਦੇ ਪੂਰੇ ਦੱਸੂ ਹੀ ਰਾਂ ਇਹ ਇਹ ਤਾਂ ਜੀ ਮੇਰਾ ਬੜਾ ਮੁੰਡਾ ਥੀ ਇਹ ਹਾਂਜੀ ਇਹ بڑے ਮੁੰਡੇ ਕੰਨੀ ਰਹਿੰਦਾ ਮੈਂ ਰਹਿੰਦੀ ਹਾਂ ਛੋਟੇ ਮੁੰਡੇ ਨਾਲ ਹਾਂਜੀ ਇਹ ਕਿਤੇ ਇਹਨਾਂ ਨੇ दारू ਦੂਰ ਪੀ ਕੇ ਮਾਰੇ ਮੋٹے ਖੈਬਰ ਪੇ ਜਾ ਦੇ ਖੈਪੜ ਖੁੱਬੜ ਪੇ ਇਹ ਮੇਰਾ ਮੁੰਡਾ ਜਿਹੜਾ ਬੜਾ ਤੀਏ ਸੌ ਗਿਆ ਇਹ ਉਰੇ ਮੰਜਾ ਡਾਇਵੈ ਦੀ ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ ਅੱਛਾ ਨਹੀਂ ਦੋ ਕਈਆਂ ਮਾਰੀਆਂ ਇੰਨੇ ਨੂੰ ਮੇਰੀ ਨੋਹ ਉੱਟ ਕੜੀ ਜਦ ਤੀ ਮਾਰਨ ਲੱਗਿਆ ਇੰਨੇ ਨੂੰ ਸਾਨੂੰ ਫੋਨ ਕਰਤਾ ਅਸੀਂ ਜਾਨੀ ਖਾਸੀ ਦੂਰ ਰਹਨੇ ਆ ਇੱਕ ਮੀਲ ਦਾ ਫਰਕ ਹੈਗਾ ਸਾਨੂੰ ਉਹਨੇ ਫੋਨ ਕਰਤਾ ਜਾਨੂ ਅਸੀਂ ਆਏ ਜਾਨੂ ਮੇਰੇ ਮੁੰਡੇ ਨੂੰ ਜਾਨੀ ਡਾਕਟਰ ਦੇ ਲੈ ਗਏ ਤੇ ਜਾ ਕੇ ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਇਦਾਂ ਲੜ ਪੈਂਦਾ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਤੀ ਹੁੰਦਾ ਬਸ ਉਦੋਂ ਹੀ ਲੜੇ ਨੇ ਅੱਛਾ ਜੀ ਕਿੰਨੀ ਉਮਰ ਸੀ ਜੀ ਮੁੰਡੇ ਦੀ ਉਂਟੇ ਦੀ ਉਮਰ ਤਾਂ 35 ਸਾਲ ਦੀ ਉਮਰ ਆ ਮੁੰਡੇ ਦੀ ਬਈਆਹਿਆ ਵਸੀ ਹਾਂ ਜੀ ਵਿਆਹਿਆ ਵਿਆਹ ਇੱਕ 5 ਸਾਲ ਦੀ ਕੁੜੀ ਆ 2 ਸਾਲ ਦਾ ਮੁੰਡਾ ਹਾਂ ਜੀ ਘਰ ਉੱਚੜ ਗਿਆ ਸ਼ਰਾਬ ਨੇ ਜੜਿਆ ਪਹਿਲੀ ਗੱਲ ਤਾਂ ਇਹਦਾ ਮਤਲਬ ਇੰਦੀ ਜਿਆਦਾ ਦੋਏ ਜੀ ਅੰਦਰ ਪੈਨੇ ਇਹਦਾ ਵੜਨ ਦਾ ਹੀ ਮਤਲਬ ਨਹੀਂ ਤੀ ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਤੇ ਬਹੂ ਨੇ ਦੇਖਿਆ ਕਹੀ ਲਈ ਖੜਤੀ ਮਾਰਨ ਲੱਗਿਆ ਦੀ ਜਦ ਮੁੰਡਾ ਦੇਖਿਆ بے ਹੋਸ਼ ਹੋਇਆ ਪਿਆ ਜਾਨ ਨੂੰ ਸਾਨੂੰ ਫੋਨ ਕਰਾ ਜਾਨੂ ਅਸੀਂ ਆਏ ਫੇਰਾ ਆਸਕ ਮਾਰ ਚਾਕੇ ਜਾਣੀ ਡਾਕਟਰ ਦੇ ਲੈ ਗਏ ਕੋਈ ਕੁਝ ਨਹੀਂ ਖਾਈ ਪੜਿਆ ਪੱਖਾ ਜਾ ਇੱਕ ਉਹਦੇ ਜਾਲੀ ਨਹੀਂ ਦਿੱਤੀ ਮੇਰੇ ਮੁੰਡੇ ਨੇ ਕਹਿਤਾ ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ ਵੀ ਤੂੰ ਜਾਲੀ ਲਵਾ ਲਾ ਨਹੀਂ ਤੂੰ ਪੱਕਾ ਬੰਦ ਕਰ ਦਿਆ ਕਰ ਵੀ ਹੱਥ ਉਥਾ ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ ਵੀ ਹੱਥ ਦੇ ਲੈਣਗੇ ਇਹਨੇ ਚ ਗਾਲ ਮਗਾਲੀ ਹੋ ਗਏ ਫਿਰ ਹਟ ਗਏ ਬਸ 10:30 ਵਜੇ ਤਿੰਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਬੇ ਦਾਖਲ ਕਰਤਾ ਨਾਬੇ ਵਾਲਿਆਂ ਨੇ ਪਟਿਆਲੇ ਦਾ ਪਰਚਾ ਕੱਟਤਾ ਹਾਂ ਪਟਿਆਲੇ ਸਾਰਾ ਦਿਨ ਰੱਖਿਆ ਫਿਰ ਸ਼ਾਮ ਤਿੱਕਰ ਕਹਿੰਦੇ ਚੰਡੀਗੜ੍ਹ ਲੈ ਜਾਓ ਫਿਰ ਕਹਿੰਦੇ ਵੀ ਚੱਲ ਉੱਥੀ ਦੇਖ ਲੈਨੇ ਆ ਉੱਥੀ ਰੱਖ ਲਿਆ ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ ਚੰਡੀਗੜ੍ਹ ਲਾਉਣਾ ਨਹੀਂ ਮਿਲਿਆ ਉੱਥੇ ਹੀ ਉਹ ਪੂਰਾ ਸਰਚ ਮਾਰੀ ਜੀ ਹਾਂ ਜੀ ਸਰਚ ਮਾਰੀ ਤੇ ਸਰ ਜਾ ਕੱਕੜੀ ਦੀ ਕਿਹ ਕਹੀ ਮਾਰੀ ਅਨਾ ਪੁੱਠੀ ਮਾਰੀ ਆ ਜੀ ਤਿੰਨ ਪੁੱਠੀਆਂ ਕਈਆਂ ਮਾਰੀਆਂ ਤਿੰਨ ਮਾਰੀ ਹਾਂ ਜੀ ਕਹੀ ਵੀ ਉੱਥੀ ਪਈ ਆ ਅੰਦਰ ਕੀ ਮੰਗ ਕਰਦੇ ਨੇ ਪ੍ਰਸ਼ਾਸਨ ਤੋਂ ਅਸੀਂ ਤਾਂ ਕਹਿੰਦੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ ਅੱਜ ਤਾਂ ਮੇਰੇ ਮੁੰਡੇ ਦੇ ਮਾਰਿਆ ਕੱਲ ਨੂੰ ਕਿਸੇ ਤੇ ਹੋਰ ਵੀ ਮਾਰੂਗਾ ਨਰੇਗਾ ਚ ਜਾਂਦਾ ਦਿਹਾੜੀ ਜੋਤਾ ਕਰਦਾ ਹਾਂ ਜਿੰਨਾ ਕਮਾਉਂਦਾ ਖਾਂਦਾ दारू ਪੀ ਲੰਦਾ ਪੈਸੇ ਦਾ ਆਪਣੇ ਬੱਚੇ ਦਾ ਜਾਂਦੇ ਹੈੜਾ ਮਨਾ ਕੇ ਹਟਿਆ ਦੀ ਜੀ ਇੱਕ ਮਾਰ ਉਹ ਟੱਕਾ ਦੇ ਪੁੱਪੀ ਆਲੇ ਤੋਂ ਨਾਂ ਬਾਪੁੱਤ ਨੇ ਹਾਂ ਬਾੜ ਮੋੜੇ ਪੱਖੇ ਪੋਖੇ ਤੇ ਲੱਟੇ ਪੱਖੇ ਦੇ ਮੂਰੇ ਜਾਲੀ ਨਹੀਂ ਅੱਛਾ ਤੂੰ ਕਦੇ ਮੁੰਡੇ ਤੋਂ ਟਪੜਾ ਟਪੜ ਲੱਗਿਆ ਚਲੋ ਪਾਏਗੇ ਕੁਛ ਜੋ ਹੋ ਕੇ ਇੱਕ ਦੂਜੇ ਨਾਲ ਕੋਈ ਗੱਲਬਾਤ ਨਹੀਂ ਦੀ 11 8 11 ਵਜੇ ਕਹੀ ਚਾਕੇ ਰਾਤ ਨੂੰ ਆ ਕੰਮ ਕੋਈ ਹਾਂ ਜੀ ਖਲਾਤ ਲੈਂਗਮੇ ਜੀ ਲਗਾਈ ਆਪ ਚੰਡੀਗੜ੍ਹ ਤੇ ਰੰਟੀ ਠੀਕਾ ਕਿਹੜੇ ਦਿਨ ਦੀ ਗੱਲ ਆ ਇਹ ਕਦੋਂ ਹੋਇਆ ਗੁੱਦਵਾਰ ਦੀ ਆ ਜੀ ਸ਼ਾਮ ਅੱਛਾ ਤੇ ਫਿਰ ਉਸ ਤੋਂ ਬਾਅਦ ਹਸਪਤਾਲ ਲੈ ਗਏ ਹਾਂ ਹੀ ਨਾਪੇ ਲੈ ਗਿਆ ਹਸਪਤਾਲ ਸਰਕਾਰੀ ਰਾਤ ਨੂੰ ਹਾਂ ਜੀ ਠੀਕ ਹੈ ਤੇ ਜੁਗਵਾਰ ਜੀ ਫਿਰ ਉਹਨਾਂ ਨੇ ਪਟਿਆਲੇ ਦਾ ਪਰਚਾ ਕਰਤਾ ਜੀ ਹਾਂ ਪਟਿਆਲੇ ਰਾਤ ਅੱਠੀ ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ ਚੰਡੀਗੜ੍ਹ ਤਾਂ ਦਾ ਉਹ ਬਕਾਇੀ ਉਹ ਵੀ ਆਉ ਖਾਈ ਜਿਹੜੇ ਨੇੜੇ ਬੱਚੇ ਨੇ ਇਹਦੇ ਹੱਥ ਟੈਂਪਰਟ ਜਰੀਏ ਉਹਦਾ ਬੌਂਡ ਆ ਫਾਉਂਡ ਹਾਂ ਕਿੰਨੇ ਭਰਾ ਸੀ ਇਹ ਦੋ ਭਰਾ ਤੇ ਦੂਜਾ ਲੱਗ ਰਹਿੰਦਾ ਸੀ ਦੂਜਾ ਲੱਗ ਰਿਹਾ ਸੀ ਇਹ ਛੋਟਾ ਸੀ ਇਹ ਵੱਡਾ ਹੀ ਉਹ ਛੋਟਾ ਇਹ ਸਾਨੂੰ ਜੀ ਤਲਾ ਆਈ ਸੀ ਵੀ ਪਰਸੋਂ ਵੱਡਾ ਦਾਖਲ ਜੀ ਉਹਦਾ ਵੀ ਕੋਈ ਲੜਾਈ ਝਗੜਾ ਹੋਊਗਾ ਕਿ ਜੀ ਵੀ ਕੱਲ ਦੇ ਦਰਾਨੇ ਇਲਾਜ ਪੀਜੀਏ ਲੈ ਕੇ ਜਾਦੇ ਫਿਰ ਉਹਦੀ ਡੈਥ ਹੋ ਗਈ ਸੀ ਜੀ ਤੇ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ ਸਾਨੂੰ ਮਿਲਕੀ ਜੀ ਇਹ ਕਾਰਨ ਕੀ ਇਹਦੇ ਮੇ ਜੋ ਜਗਪਾਰ ਸਿੰਘ ਦੀ ਜਿਹੜੀ ਡੈਥ ਹੋਈ ਆ ਉਹਦੇ ਫਾਦਰ ਨੇ ਦਫਾ ਦਾ ਬੋਲੇ ਕਈ ਦੇ ਕਈ ਨਾ ਮਾਰਿਆ ਉਹਦੇ ਸਿਰ ਚ ਵਾਰ ਕਿਤੇ ਤਿੰਨ ਚਾਰ ਵਾਰ ਤਾਂ ਕਿ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਕੇ ਜਿੱਤ ਕਰਨ ਨੂੰ ਡੈਥ ਹੋ ਗਈ ਜੀ ਉਹਨਾਂ ਆਪਸੀ ਪਰਿਵਾਰ ਦੀ ਉਹਦਾ ਵਫਾਦਰ ਤੇ ਉਹਦਾ ਮੁੰਡਿਆ ਆਪਸ ਵਿੱਚ ਲੜਾਈ ਜਗੜਾ ਥੋੜਾ ਬੋਤਾ ਹੋਇਆ ਸੀ ਜਿਸ ਦੇ ਕਾਰਨ ਥੋੜੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਾਰ ਕਰ ਦਿੱਤਾ ਜੀ ਤੇ ਅਰੈਸਟ ਹੋ ਗਏ ਜੀ ਹਾਂ ਜੀ ਆਪਣੇ ਕੀ ਨਾਮ ਤੇ ਤਰਤੀ ਚੱਲ ਰਹੀ ਹੈ ਤਾਂ ਜੀ ਹਾਂ ਜੀ